ਖਾਸ ਤੌਰ ਤੇ ਜਿਹੜੇ ਜਿਹੜੇ ਬਾਰਡਰ ਡਿਸਟ੍ਰਿਕਟਸ ਨੇ, ਇੰਟਰਨੈਸ਼ਨਲ ਬਾਰਡਰ ਦੇ ਨਾਲ ਲੱਗਦੇ ਨੇ। ਅੱਜ ਆਪਾਂ ਬਿਲਕੁਲ ਜੋ ਪਾਕਿਸਤਾਨ ਦਾ ਬਾਰਡਰ ਹੈ ਉਹਦੇ ਨਾਲ ਖੜੇ ਆ। ਇੱਥੇ ਬਹੁਤ ਵੱਡੀ ਪ੍ਰੋਬਲਮ ਸੀ ਕਿਉਂਕਿ ਜੋ ਪਾਕਿਸਤਾਨ ਦੇ ਵਿੱਚ ਬੈਠੇ ਸਮਗਲਰਸ ਨੇ ਉਹ ਟੈਕਨੋਲੋਜੀ ਦੇ ਜ਼ਰੀਏ, ਡਰੋਨਸ ਦੇ ਜ਼ਰੀਏ ਡਰੱਗਸ ਔਰ ਵੈਪਨਸ ਉਹ ਸਪਲਾਈ ਕਰ ਰਹੇ ਸੀਗੇ, ਜਿਹੜੇ ਕਿ ਜਿਹੜੇ ਕਿ ਕਿਸੇ ਦੇ ਲਈ ਵੀ ਨੇਕਡ ਆਈ ਦੇ ਨਾਲ ਆਇਡੈਂਟੀਫਾਈ ਕਰਨਾ ਤੇ ਉਹਨੂੰ ਹੈਂਡਲ ਕਰਨਾ ਉਹ ਅਸੰਭਵ ਸੀਗਾ। ਚਾਹੇ ਪ੍ਰਾਇਮਰੀਲੀ ਤੌਰ ਦੇ ਉੱਪਰ ਬਾਰਡਰ ਦੇ ਉੱਪਰ ਜ਼ਿੰਮੇਵਾਰੀ ਹੈ ਜਿਹੜੀ ਉਹ ਬੀਐਸਐਫ ਦੀ ਹੈ, ਪਰ ਪੰਜਾਬ ਸਰਕਾਰ ਇਸ ਨੂੰ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਪੰਜਾਬ ਪੁਲਿਸ ਨੇ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਲਿਆ, ਜਿਸ ਦੇ ਤਹਿਤ ਐਂਟੀ ਡਰੋਨ ਟੈਕਨੋਲੋਜੀ ਪੰਜਾਬ ਸਰਕਾਰ ਐਕਵਾਇਰ ਕਰਨ ਜਾ ਰਹੀ ਹੈ। ਇਹਦੇ ਲਈ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਨੇ ਟ੍ਰਾਇਲਸ ਲਏ, ਕਈ ਕੰਪਨੀਆਂ ਆਈਆਂ ਤੇ ਅੱਜ ਇੱਥੇ ਤਰਨਤਾਰਨ ਦੇ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਉੱਪਰ ਮੈਂ, ਮੇਰੇ ਸਾਥੀ ਲਾਲਜੀਤ ਭੁੱਲਰ ਜੀ, ਧੁੰਨ ਸਾਹਿਬ ਐਮਐਲਏ ਸਾਹਿਬਾਨ, ਸਾਰੀ ਸਾਰੀ ਪੁਲਿਸ ਦੇ ਆਲਾ ਅਫਸਰ ਸਾਹਿਬਾਨ ਉਹ ਸਾਰੇ ਪਹੁੰਚੇ ਨੇ ਤਾਂ ਕਿ ਜੋ ਟ੍ਰਾਇਲਸ ਨੇ ਉਹ ਗਰਾਊਂਡ ਜ਼ੀਰੋ ਤੇ ਲਏ ਜਾ ਸਕਣ। ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜੋ ਇਹ ਗੋਰਖ ਧੰਦਾ ਪਿਛਲੇ ਲੰਬੇ ਸਮੇਂ ਤੋਂ ਪਾਕਿਸਤਾਨ ਦੇ ਵਿੱਚ ਬੈਠੇ ਹੋਏ ਸਮਗਲਰਸ ਆਈਐਸਆਈ ਚਲਾ ਰਹੇ ਸੀਗੇ, ਇਹਨੂੰ ਬੜੀ ਜਲਦੀ ਹੀ ਨੱਥ ਪੈਣ ਜਾ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਇਹੋ ਜੀ ਐਂਟੀ ਡਰੋਨ ਟੈਕਨੋਲੋਜੀ ਐਕਵਾਇਰ ਕਰਨ ਵਾਲੀ ਮੁਲਕ ਦੀ ਪਹਿਲੀ ਪਹਿਲੀ ਸਰਕਾਰ ਬਣਨ ਜਾ ਰਹੀ ਹੈ, ਪਹਿਲਾ ਰਾਜ ਬਣਨ ਜਾ ਰਿਹਾ ਹੈ, ਜਿਹਦੇ ਤਹਿਤ ਜੋ ਡਰੋਨਸ, ਵੈਪਨਸ ਔਰ ਡਰੱਗਸ ਲੈ ਕੇ ਆਉਂਦੇ ਨੇ ਉਹਨਾਂ ਨੂੰ ਡਿਟੈਕਟ ਕਰਨ ਦਾ, ਉਹਨਾਂ ਦੀ ਫ੍ਰੀਕੁਐਂਸੀ ਨੂੰ ਡਿਟੈਕਟ ਕਰਨ ਦਾ ਔਰ ਫਿਰ ਉਹਨਾਂ ਨੂੰ ਜੈਮ ਕਰਨ ਦਾ ਤੇ ਉਹਨਾਂ ਨੂੰ ਨਿਊਟਰਲਾਈਜ਼ ਕਰਨ ਦਾ ਕਿ ਉਹਨਾਂ ਨੂੰ ਕਿਵੇਂ ਖਤਮ ਕੀਤਾ ਜਾਵੇ, ਉਹਦੀ ਸਾਰੀ ਟੈਕਨੋਲੋਜੀ ਦਾ ਅੱਜ ਜੋ ਹੈ ਅਸੀਂ ਟ੍ਰਾਇਲਸ ਨੇ ਜਿਹੜੇ ਉਹ ਦੇਖੇ ਨੇ। ਔਰ ਮੈਂ ਸਮਝਦਾ ਕਿ ਇਹਦੇ ਨਾਲ ਬੜੀ ਜਲਦੀ ਹੀ ਇਕੱਲੇ ਪੰਜਾਬ ਨੂੰ ਹੀ ਨਹੀਂ, ਜੋ ਇੰਟਰਨੈਸ਼ਨਲ ਬਾਰਡਰ ਤੇ ਹੋਣ ਕਰਕੇ ਜੋ ਇੱਕ ਪੰਜਾਬ ਨੂੰ ਰੂਟ ਬਣਾਇਆ ਹੋਇਆ ਹੈ ਦੇਸ਼ ਦੇ ਦੁਸ਼ਮਣਾਂ ਨੇ, ਪਾਕਿਸਤਾਨ ਦੇ ਵਿੱਚ ਬੈਠੇ ਜਿਹੜੇ ਸਮਗਲਰਸ ਨੇ, ਉਹਨਾਂ ਨੇ ਉਸ ਰੂਟ ਦੇ ਉੱਪਰ ਵੀ ਠੱਲ ਪੈ ਜੂਗੀ, ਕਿਉਂਕਿ ਇੱਕ ਸੈਕੰਡ ਲਾਈਨ ਆਫ ਡਿਫੈਂਸ ਹੈ ਜਿਹੜੀ ਉਹ ਪੰਜਾਬ ਪੁਲਿਸ ਬੜੀ ਮੁਸਤੈਦੀ ਦੇ ਨਾਲ ਕਰਨ ਜਾ ਰਹੀ ਹੈ।